ਇਸ ਦਿਨ ਰੁੱਸੇ ਭੈਣ ਭਰਾ ਜਿਹੜੇ ਆ, ਉਹ ਮਿਲਦੇ ਆ, ਔਰ ਭੈਣ ਹੋਵੇ ਜਾਂ ਭਰਾ ਹੋਵੇ, ਉਹ ਚਾਬੀ ਲੈ ਕੇ ਆਉਂਦੇ ਆ ਜਿਹਦੇ ਨਾਲ ਦਿਲ ਦਾ ਜੰਗਾਲਿਆ ਤਾਲਾ ਖੁੱਲ੍ਹ ਸਕੇ। ਤੇ ਕਈ ਖੋਲ੍ਹਦੇ ਵੀ ਆ, ਕਈ ਬੰਦ ਵੀ ਰਹਿ ਜਾਂਦੇ ਆ। ਪਰ ਜਦੋਂ ਦਾ ਇਨਸਾਨ ਨੇ ਸੁਰਤ ਸੰਭਾਲੀ ਆ, ਇਹਨੇ ਨਾ ਆਪ ਚੈਨ ਲਿਆ, ਨਾ ਇਸ ਧਰਤੀ ਨੂੰ ਲੈਣ ਦਿੱਤਾ। ਇਹ ਆਂਹਦਾ ਵੀ ਮੈਂ ਕੁਦਰਤ ਤੋਂ ਅੱਗੇ ਲੰਘ ਜਾਣਾ। ਆਂਹਦੇ ਹੁੰਦੇ, ਸਿਆਣਿਆਂ ਨੇ ਕਿਹਾ, ਅੰਨ੍ਹੇ ਅਗਾੜੀ ਰੋਣਾ ਅੱਖੀਆਂ ਦਾ ਖੌਅ। ਜਿਸ ਬੰਦੇ ਨੂੰ ਸਾਡੀ ਕਦਰ ਨਹੀਂ ਗੀ, ਉਹਦੇ ਅਗਾੜੀ ਕਦੀ ਵੀ ਆਪਦੇ ਹੰਝੂ ਆ ਜਿਹੜੇ, ਉਹਨਾਂ ਨੂੰ ਬੇਕਾਰ ਨਾ ਕਰੋ। ਮਹਾਤਮਾ ਬੁੱਧ ਕਹਿੰਦੇ ਨੇ ਕਿ ਉਹ ਰਿਸ਼ਤੇ ਨੂੰ ਤਿਆਗ ਦੇਣਾ ਹੀ ਬਿਹਤਰ ਹੁੰਦਾ, ਜਿਹਨੂੰ ਤੁਸੀਂ ਹਜ਼ਾਰ ਵਾਰੀ ਜੋੜਦੇ ਜੇ ਔਰ ਫਿਰ ਉਹ ਟੁੱਟੇ ਦਾ ਟੁੱਟਾ ਹੀ ਰਹਿੰਦਾ, ਉਹਦੀ ਗਰਜ ਕਦੀ ਵੀ ਪੂਰੀ ਨਹੀਂ ਹੁੰਦੀ। ਉਹ ਤੋਂ ਦੂਰੀ ਬਣਾ ਲਓ, ਚੰਗੀ ਆ। ਉਹ ਮੈਨੂੰ ਕਹਿੰਦੇ ਨੇ, ਇਸ ਗੱਲ ਤੋਂ ਨਹੀਂ ਮੈਂ ਡਰਦੀ ਕਿ ਮਰਨਾ ਵਾ, ਮਰਨਾ ਤੇ ਤੈਅ ਆ, ਚਲੋ। ਕਹਿੰਦੀ, ਮੈਂ ਇਸ ਗੱਲ ਤੋਂ ਡਰਦੀ ਹਾਂ ਕਿ ਆਪਾਂ ਦੁਬਾਰਾ ਇਕੱਠੇ ਹੋਵਾਂਗੇ ਪਰਿਵਾਰ ਦੇ ਰੂਪ 'ਚ। ਤੇ ਕੱਲ੍ਹ ਹੀ ਲੰਘਿਆ ਰੱਖੜੀ ਦਾ ਤਿਉਹਾਰ, ਤੇ ਭੈਣਾਂ ਰੁੱਸੀਆਂ ਹੁੰਦੀਆਂ, ਕਿਤੇ ਭਰਾ ਰੁੱਸੇ ਹੁੰਦੇ ਆ, ਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਤੇ ਜਿਹੜੇ ਮੰਨ ਜਾਂਦੇ ਆ ਵਧੀਆ, ਜਿਹੜੇ ਨਹੀਂ ਮੰਨਦੇ ਉਹ ਖਾਈਆਂ ਗਹਿਰੀਆਂ ਹੁੰਦੀਆਂ ਜਾਂਦੀਆਂ, ਤੇ ਰਿਸ਼ਤੇ ਟੁੱਟਦੇ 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 ਆਖਰ ਨੂੰ ਟੁੱਟ ਜਾਂਦੇ ਆ। ਚੱਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ। ਤੇ ਦੋਸਤੋ, ਸਵੇਰ ਦਾ ਸਮਾਂ, ਐਕਸਰਸਾਈਜ਼ ਲਾ ਕੇ ਹਟਿਆ ਸੀ ਤੇ ਮੌਸਮ ਬੜਾ ਵਧੀਆ, ਬੱਦਲ ਇੱਧਰ ਲਾਹੌਰ ਦੀ ਬਾਈ ਬਹੁਤ ਨੇ। ਤੇ ਬਹਿ ਗਿਆ ਇੱਥੇ ਆ ਕੇ ਟਿਊਬਵੈੱਲ ਤੇ, ਜਿੱਥੇ ਬਹਿੰਦਾ ਹੁੰਦਾ ਮੈਂ ਛੋਟੇ ਬ੍ਰਦਰ ਦੇ। ਤੇ ਮੈਂ ਕਿਹਾ ਚਲੋ ਦੋ ਚਾਰ ਗੱਲਾਂ ਕਰਦੇ ਆਂ। ਦੋਸਤੋ, ਕੱਲ੍ਹ ਰੱਖੜ ਪੁੰਨਿਆ ਸੀ, ਰੱਖੜੀ ਦਾ ਤਿਉਹਾਰ ਸੀ। ਸਾਡੇ ਬਜ਼ੁਰਗ ਬੜੇ ਦਾਨਿਸ਼ਵਰ ਤੇ ਸਿਆਣੇ ਸੀ, ਜਿਨ੍ਹਾਂ ਨੇ ਇਹ ਤਿਉਹਾਰ ਬਣਾਏ। ਕੋਈ ਰਿਸ਼ਤਿਆਂ ਦੀ ਗਿਰਦੀ ਜਾਂਦੀ ਕੰਧ ਨੂੰ ਥੰਮਣਾ ਦੇਣ ਦੇ ਉਪਾਅ ਹੁੰਦੇ ਆ ਇਹ ਜਿਹੜੇ ਤਿਉਹਾਰ ਹੁੰਦੇ ਆ। ਜਦੋਂ ਅਸੀਂ ਰਿਸ਼ਤਿਆਂ ਦੇ ਵਿੱਚ ਕੜਵਾਹਟ ਪੈਦਾ ਹੋ ਜਾਂਦੀ, ਘਰਾਂ 'ਚ ਕੜਵਾਹਟ ਪੈਦਾ ਹੋ ਜਾਂਦੀ, ਤੇ ਅਸੀਂ ਲੰਮੇ ਸਮੇਂ ਲਈ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਆਂ। ਤੇ ਇਹ ਦਿਨ ਤਿਉਹਾਰ ਸਿਆਣਿਆਂ ਨੇ ਤਾਂ ਬਣਾਏ ਸੀ ਕਿ ਅਸੀਂ ਇਹਨਾਂ ਦੇ ਜ਼ਰੀਏ, ਇਹਨਾਂ ਦੀ ਡੋਰ 'ਚ ਇੱਕ ਦੂਜੇ ਵੱਲ ਨੂੰ ਖਿੱਚੇ ਆਈਏ। ਤੇ ਆਓ ਕਰਦੇ ਹਾਂ ਗੱਲਬਾਤ। ਦੋਸਤੋ, ਲੋਕ ਕਦੀ ਵੀ ਰਹਿਮ ਦੇ ਕਾਬਲ ਨਹੀਂ ਹੁੰਦੇ। ਇਹ ਦਾਰਸ਼ਨਿਕ ਤੱਥ ਆ, ਜਿਹੜੇ ਦਿਮਾਗ ਚਲਾ ਕੇ ਰਿਸ਼ਤਿਆਂ ਦੀ ਹੱਤਿਆ ਕਰਦੇ। ਔਰ ਸਾਡੇ ਘਰਾਂ ਪਰਿਵਾਰਾਂ 'ਚ, ਸ਼ਹਿਰਾਂ, ਨਗਰਾਂ, ਗਰਾਵਾਂ 'ਚ, ਕਸਬਿਆਂ 'ਚ ਇਹੀ ਕੁਝ ਹੋ ਰਿਹਾ। ਕੋਈ ਦਿਮਾਗ ਵਾਲੇ ਲੋਕ ਆ ਜਿਹੜੇ, ਕਿਉਂਕਿ ਜਿਹੜੇ ਦਿਲ ਵਾਲੇ ਲੋਕ ਹੁੰਦੇ ਆ ਨਾ, ਦਿਲ ਦੇ ਸੱਚੇ ਲੋਕ ਹੁੰਦੇ ਆ, ਉਹ ਭਾਵੁਕ ਹੁੰਦੇ ਆ, ਉਹਨਾਂ ਨੂੰ ਗੁੱਸਾ ਬੜੀ ਜਲਦੀ ਆਉਂਦਾ। ਔਰ ਇਸ ਚੀਜ਼ ਦਾ ਫਾਇਦਾ ਦਿਮਾਗ ਵਾਲੇ ਸ਼ੈਤਾਨ ਲੋਕ ਆ ਜਿਹੜੇ, ਉਹ ਉਠਾਉਂਦੇ ਆ ਬੜੀ ਬੁਰੀ ਤਰ੍ਹਾਂ, کیونکہ ایہہ ਲੋਕ جیہڑے ہوندے آ، ایہناں 'ਚ اک ਹੁਨਰ ہوندا بہت ਜ਼ਬਰਦਸਤ۔ اوہ ایہہ ہوندا کہ ایہہ خود نوں اپنیاں چکنیاں چپڑیاں گلاں دے پچھے چھپا لیندے آ، ਸ਼ੈਤਾਨੀ کردے آ، نقصان کردے آ، بہت وڈا نقصان کر دیندے گھراں پریواراں دا۔ پر جدوں ایہناں بندیاں نوں پچھیا جاندا اس بارے، تے ایہہ فیر ایہو جیہی سٹوری سناؤندے آ، اینی خوبصورتی نال سناؤندے آ کہ جیہڑا سامنے والا ایہناں نوں کوئسچن کر رہیا ہوندا، اوہنوں لگدا کہ سارا گناہ میں ہی کیتا، ایہہ تے بڑا صاف صفاف بندہ۔ دوستو، ایہہ ਹੁਨਰਮੰਦੀ ہو سکدی آ، ایہہ ہوندی وی آ گھراں 'ਚ، چونکیاں، تھانیاں، پنچایتاں دے وچ ایہہ چلدا وی آ، پر جیہڑی قدرت آ نا، اوہ نہیں معاف کردی کسے نوں۔ تے جیہڑا ہوکا نا، ایہہ پتھر دی ہک پاڑ دیندا۔ اور کسے مظلوم دا ہوکا تے کسے اس بندے دا ہوکا جیہدے جھولی 'چ ناانصافی پا دتی گئی ہووے، تے اس بندے دا ہوکا یا بندی دا ہوکا جیہنے وفا کر کے وی بے وفا ہرجائی کھوایا ہووے، ایہہ بدلاں ورگا ہوندا۔ خیر دوستو، میں گل کر رہیا سی اوہناں رشتیاں دی کہ سیانیاں نے ایہناں رشتیاں نوں بچاؤن واسطے تہوار گھڑے سی، کیونکہ سمیں سمیں جیوں ہی ساڈی زندگی چ تھوڑا جیہا اداسی ماحول بندا تے اوہنوں تہوار جیہڑے ہوندے آ، اوہ تھوڑا جیہا الاس دیندے آ تے اسیں فیر کھڑ جاندے آں۔ سانوں اوہ جیہڑیاں پرانیاں گلاں اوہ بھلن چ بہتری ہوندی آ۔ تے کل ہی لنگھیا رکھڑی دا تہوار، تے بھیناں رسیاں ہوندیاں، کتے بھرا رسے ہوندے آ، تے بہت ساریاں گلاں ہوندیاں۔ تے جیہڑے من جاندے آ ودھیا، جیہڑے نہیں مندے اوہ کھائیاں گہریاں ہوندیاں جاندیاں تے رشتے ٹٹدے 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 آخر نوں ٹٹ جاندے آ۔ دوستو، سیانے کہندے آ کہ ساڈے جیون چ جیہڑا وی ویکتی آؤندا نا، اوہ کسے مقصد لئی آؤندا قدرت نے، کیونکہ سانوں لگدا اوہ کہ آہ گھاہ پھوس جڑی بوٹیاں بیکار نیں، پر ایہہ قدرت دے گہنا نیں، شنگار نیں دھرتی دا۔ تے کوئی وی ایہناں چ بیکار نہیں ہیگی چیز۔ کوئی سانوں دین آؤندا، کوئی لین آؤندا، کوئی لٹاؤن آؤندا، کوئی نال رہن آؤندا۔ ایہہ قدرت دے جوڑے سبندھ ہوندے آ۔ تے میرے بھوا جی ہوندے سی، میں اوہناں نوں بڑا پیار کردا ہوندا سی، چھوٹے سی۔ اوہناں بیمار ہو گئے، جدوں اوہناں the death ہون لگی تے اوہناں نے میرا اک واری ہتھ پھڑ لیا تے مینوں کہندے، "کیرت، میں موت توں نہیں ڈردی۔" تے میں کہیا، "فیر آنٹی، تسیں تے گھبرائے جے، تہاڈے چہرے دا رنگ اڈیا، کوئی گل نہیں، جو ہونا ہویا ویکھی جاؤگی۔" اوہ مینوں کہندے، "نہیں، اس گل توں نہیں میں ڈردی کہ مرنا وا، مرنا تے طے آ، چلو۔" کہندی، "میں اس گل توں ڈردی آں کہ آپاں دوبارہ اکٹھے ہوواں گے پریوار دے روپ چ، ਤੇ ایہہ گل مینوں کئی سال ہو گئے ایس گل نوں، 25-30 ਸਾਲ توں زیادہ۔ ایہہ گل اج وی مینوں بھلی نہیں، اوہ لمحہ نہیں بھلیا جدوں جس وقت اوہناں ایہہ گل کیتی کہ واقعی ہی جدوں جیہڑا ناتا جڑیا ہوندا نا ساڈا، اسیں پریواراں دے وچ جڑدے آں، اوہ قدرت نے سانوں کسے مقصد لئی اک دوجے نال جوڑیا ہوندا۔ پر اسیں آپدیاں چترائیاں نوں لے کے، اپنے آپ نوں لے کے وی اسیں ساڈے نالوں بہتر تے کوئی ہے ہی نہیں، دوجا مورکھ تریا پھردا، ایہو جیہے وگاڑ پیدا کر لیندے آں کہ اسیں چھوٹی جیہی زندگی آ تے اسیں ایں جینے ایہنوں وی جیویں ساڈی 1000 ਸਾਲ عمر ہوندی۔ ਪਲ ਪਲ ਅਉਧ ਬਿਹਾਤ ਹੈ, ایہہ ایں لنگھدی جاندی ہے جیویں سانوں پتا وی نہیں چلدا ساڈے ہتھاں چوں۔ جس طرح ریت چ مٹھی بھری، مٹھی چ ریت بھری ہوندی نا بچے نے، اس طرح کر جاندی اوہدی مٹھی چوں۔ ساڈے جیون وی مٹھی چوں کردا جاندا، اوہنوں سنبھالن دی ضرورت ہوندی ہے۔ ہر کسے دی قدر کرو، ਬੇਕਦਰਾ ਕੋਈ ਵੀ ਨਹੀਂ। دوستو، کوئی بندے ہوندے آ جیہڑے کمپرومائز کردے آ، اوہناں نوں ایہہ ہوندا کہ ساڈے پریوار نہ ٹٹن، ساڈے گھر نہ ٹٹن، ساڈے رشتے نہ ٹٹن، پر اوہناں دی اس چیز نوں کمزوری سمجھ لیا جاندا۔ گہرا دارشنک تتھ آ بدھ دے سوتر جے اسیں پڑھاں گے تے مہاتما بدھ کہندے نیں کہ اوہ رشتے نوں تیاگ دینا ہی بہتر ہوندا، جیہنوں تسیں 1000 واری جوڑدے جے اور فیر اوہ ٹٹے دا ٹٹا ہی رہندا، اوہدی غرض کدی وی پوری نہیں ہوندی۔ اوہ توں دوری بنا لو، چنگی آ، کیونکہ اوہدا نیڑ وی تہانوں ہمیشہ کشٹ ہی دیندا تے اوہدی دوری دا کشٹ آ جیہڑا اوہ کتے بہتر رہوگا۔ بڑی گہری گل آ، کیونکہ بدھ مہاتما سی، اوہناں دی بانی سی جیہڑی شبداں 'ਚ، تے اوہناں نے کجھ گل سوچ کے کہی ہوؤگی، کنے گہرے ਦਰਦ نال کہی ہوؤگی۔ دوستو، فیر گل اوہی آ جاندی اے رشتیاں دی کہ سانوں ٹٹن توں پہلاں 1000 واری سوچنا چاہیدا کہ ساڈا کارن کی اے ٹٹن دا۔ اوہ دو بھرا لڑدے سی نا، اوہ کہندا سی زمین میری اے، اوہ کہندا سی میری اے۔ کوئی سادھو لاگوں دی لنگھیا تے اوہ کہندا آ جاؤ زمین نوں پچھ لیندے آں۔ تے اوہنے ਜ਼ਮੀਨ نوں پچھیا وی توں ایہناں دوواں بھراواں چوں کیہدی آ؟ تے ਜ਼ਮੀਨ ہس پئی۔ اوہ کہندی ایہہ کملے آ، میں کسے دی وی نہیں، ہزاراں ਸਾਲਾਂ ਤੋਂ جو وی آ سارا کجھ میرا۔ کدی اسیں کجے چ پا لے جاندے آں تے کدی اسیں قبر دی مٹی چ دبے جاندے آں، پر ساڈا ہنکار آ جیہڑا، اوہ کہندا کہ نہیں، میرے توں وڈا کوئی نہیں، خدا میں ہی آں۔ ہائے ਸਾਡਾ ਭਰਮ۔ دوستو، ناراض وی اسیں اس انسان نال ہو سکدے آں جیہڑا ساڈی قدر جاندا۔
ਤੇ ਆਂਹਦੇ ਹੁੰਦੇ ਸਿਆਣਿਆਂ ਨੇ ਕਿਹਾ, ਅੰਨ੍ਹੇ ਅਗਾੜੀ ਰੋਣਾ ਅੱਖੀਆਂ ਦਾ ਖੌਅ। ਜਿਸ ਬੰਦੇ ਨੂੰ ਸਾਡੀ ਕਦਰ ਨਹੀਂ ਗੀ, ਜਿਸ ਬੰਦੇ ਨੇ ਸਾਡੀ ਕਦਰ ਪਾਉਣੀ ਨਹੀਂ, ਉਹਨੇ ਸਾਨੂੰ ਜਾਣਨਾ ਹੀ ਨਹੀਂ, ਉਹਦੇ ਅਗਾੜੀ ਕਦੀ ਵੀ ਆਪਦੇ ਹੰਝੂ ਆ ਜਿਹੜੇ, ਉਹਨਾਂ ਨੂੰ ਬੇਕਾਰ ਨਾ ਕਰੋ, ਉਹਦੇ ਅਗਾੜੀ ਕਦੀ ਵੀ ਰੋਵੋ ਨਾ। ਤੇ ਨਾ ਕਦੀ ਉਹਨੂੰ ਦੱਸੋ ਹੀ ਵੀ ਮੈਂ ਤੇਰੇ ਤੋਂ ਦੁਖੀ ਹੋ ਕੇ ਰੋ ਰਿਹਾ, ਕਿਉਂਕਿ ਉਹ ਬੇਕਦਰਾ ਵਾ। ਉਹਨੇ ਕਦੀ ਤੁਹਾਡੀ ਇਸ ਚੀਜ਼ ਦੀ ਨਾ ਕਦਰ ਉਹਨੇ ਪਹਿਲੋਂ ਜਾਣੀ, ਨਾ ਉਹਨੇ ਹੁਣ ਜਾਣਨੀ ਆ। ਤੇ ਜਿਹੜੇ ਤੁਹਾਡੇ ਅੱਖਾਂ 'ਚ ਆਂਸੂ ਆ ਜਿਹੜੇ, ਇਹ ਇੱਕ ਇੱਕ ਆਂਸੂ ਜਿਹੜਾ ਅਨਮੋਲ ਹੀਰਾ ਹੁੰਦਾ, ਕੁਦਰਤ ਨੇ ਸਾਡੀਆਂ ਅੱਖਾਂ 'ਚ ਪਾਏ। ਤੇ ਇਹ ਹੰਝੂਆਂ ਦੀ ਮਾਲਾ ਕਿਸੇ ਵਾਸਤੇ ਤੋੜੋ ਨਾ, ਇਹਨਾਂ ਨੂੰ ਬੇਕਾਰ ਨਾ ਰੋੜ੍ਹੋ। ਹਾਂ, ਜਿੱਥੇ ਤੁਹਾਡੀ ਕਦਰ ਆ, ਜਿੱਥੇ ਤੁਹਾਨੂੰ ਕੋਈ ਜਾਣਦਾ ਵਾ, ਉੱਥੇ ਰੁੱਸਣਾ ਮਨਾਉਣਾ, ਇਹ ਤੇ ਜ਼ਿੰਦਗੀ ਦਾ ਇੱਕ ਹਿੱਸਾ ਵਾ, ਅਹਿਮ ਹਿੱਸਾ ਵਾ। ਇਹ ਚੱਲਦਾ ਆਇਆ ਤੇ ਹਮੇਸ਼ਾ ਚੱਲਦਾ ਹੀ ਰਹਿਣਾ। ਲੋਕ ਮੰਦਰਾਂ, ਮਸਜਿਦਾਂ ਦੇ ਵਿੱਚ ਜਾਂਦੇ ਆ, ਚੰਗੀਆਂ ਥਾਵਾਂ ਤੇ ਜਾਂਦੇ ਆ, ਰਮਣੀਕ ਜਗ੍ਹਾ ਤੇ ਜਾਂਦੇ ਆ, ਘਰ ਬਣਾਉਂਦੇ ਆ, ਵੱਡੇ ਵੱਡੇ ਮਹਿਲ ਬਣਾਉਂਦੇ ਆ। ਇਹਦਾ ਕਾਰਨ ਕੀ ਆ ਕਿ ਉਹ ਸ਼ਾਂਤੀ ਚਾਹੁੰਦੇ ਆ, ਸੁੱਖ ਚਾਹੁੰਦੇ ਆ। ਪਰ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਕਦੀ ਵੀ ਇਹ ਸ਼ਾਂਤੀ ਦਾ ਰਸਤਾ ਨਹੀਂ ਹੈਗਾ। ਜੇ ਮਹਿਲਾਂ ਵਾਲੇ ਸੁਖੀ ਹੁੰਦੇ ਤੇ ਜਿਨ੍ਹਾਂ ਨੇ ਲਾਲ ਕਿਲ੍ਹਾ ਬਣਾਇਆ ਸੀ, ਫਤਿਹਪੁਰ ਸੀਕਰੀ ਵਰਗੀਆਂ ਚੀਜ਼ਾਂ ਬਣਾਈਆਂ ਸੀ, ਹੋ ਸਕਦਾ ਚਾਈਨਾ ਦੀ ਦੀਵਾਰ ਬਣਾਈ ਸੀ, ਇਹ ਲੋਕ ਸੁਖੀ ਹੁੰਦੇ। ਪਰ ਇਹ ਸਾਰੀ ਉਮਰ ਤੜਫਦੇ ਲੋਕ ਸੀ। ਇਹ ਰਾਜੇ ਮਹਾਰਾਜੇ ਜਿਹੜੇ ਆ, ਇਹ ਕਦੀ ਵੀ ਸਕੂਨ ਨਹੀਂ ਪਾ ਸਕੇ। ਦੋਸਤੋ, ਸਕੂਨ ਦਾ ਸਾਡੀ ਸੋਚ 'ਚ ਦੱਬਿਆ ਪਿਆ। ਜਦੋਂ ਅਸੀਂ ਕਿਸੇ ਲਈ ਚੰਗਾ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਨਾ, ਤੇ ਉਸੇ ਪਲ ਹੀ ਸਾਡੇ ਜਿਹੜੀ ਆ ਦਿਲ ਦੀ ਧਰਤੀ ਆ, ਉਹਦੇ 'ਚ ਸਾਡੇ ਮਨ ਦੇ ਖੇਤ ਦੇ ਵਿੱਚ ਸ਼ਾਂਤੀ ਦਾ ਬੀਜ ਪੁੰਗਰਨ ਲੱਗ ਜਾਂਦਾ। ਔਰ ਇਹ ਇੱਕ ਦਿਨ 'ਚ ਨਹੀਂ ਹੁੰਦਾ। ਜਿਹੜੀਆਂ ਸਾਡੀਆਂ ਵਿਗੜੀਆਂ ਆਦਤਾਂ ਨਾ, ਜੇ ਹਜ਼ਾਰਾਂ ਸਾਲ ਇਹ ਵਿਗੜੀਆਂ ਰਹੀਆਂ ਤੇ ਇਹਨਾਂ ਨੂੰ ਸੁਧਰਨ ਵਾਸਤੇ ਵੀ ਬੜੇ ਸਾਲ ਲੱਗਣਗੇ। ਤੇ ਹੋ ਸਕਦਾ ਸਾਡੀਆਂ ਅਗਲੀਆਂ ਨਸਲਾਂ ਜਿਹੜੀਆਂ, ਉਹ ਸਿੱਝੇ ਸਿੱਝੇ ਇਹਨਾਂ ਚੀਜ਼ਾਂ ਨੂੰ ਸੋਚਣ ਕਿ ਜੋ ਪਿੱਛੇ ਗਲਤ ਹੁੰਦਾ ਆਇਆ ਸ਼ਾਇਦ ਅਸੀਂ, ਪਰ ਜਦੋਂ ਦਾ ਇਨਸਾਨ ਨੇ ਸੁਰਤ ਸੰਭਾਲੀ ਆ, ਇਹਨੇ ਨਾ ਆਪ ਚੈਨ ਲਿਆ, ਨਾ ਇਸ ਧਰਤੀ ਨੂੰ ਲੈਣ ਦਿੱਤਾ। ਇਹ ਆਂਹਦਾ ਵੀ ਮੈਂ ਕੁਦਰਤ ਤੋਂ ਅੱਗੇ ਲੰਘ ਜਾਣਾ, ਇੱਦਾਂ ਕਦੀ ਵੀ ਨਹੀਂ ਹੁੰਦਾ। ਤਾਂ ਸਾਡਾ ਵਿਸ਼ਵਾਸ ਗਹਿਰਾ ਨਹੀਂ ਰਿਹਾ। ਅਸੀਂ ਟੁਕੜਿਆਂ 'ਚ ਬਿਖਰ ਗਏ ਹਾਂ ਔਰ ਬੇਵਿਸ਼ਵਾਸੀ ਹੋ ਗਏ, ਬੇਭਰੋਸਗੀ ਸਾਡੇ ਤਲੀ ਤੇ ਰੱਖੀ ਫਿਰਦੇ ਹਾਂ।
ਸਿਆਣੇ ਕਹਿੰਦੇ ਆ ਕਿ ਤੁਹਾਡੇ ਰਿਸ਼ਤੇ ਉਸ ਤਾਲੇ ਵਾਂਗੂ ਹੋਣੇ ਚਾਹੀਦੇ ਆ ਕਿ ਜਿਹਨੂੰ ਹਥੌੜੇ ਦੀ ਚੋਟ ਤੇ ਮਨਜ਼ੂਰ ਆ, ਪਰ ਕਿਸੇ ਦੂਸਰੀ ਚਾਬੀ ਨਾਲ ਖੁੱਲ੍ਹਣਾ ਮਨਜ਼ੂਰ ਨਹੀਂ। ਗੱਲ ਤੇ ਛੋਟੀ ਜਿਹੀ ਆ, ਬੜੀ ਵੇਖਣ ਨੂੰ ਲੱਗਦੀ ਆ, ਪਰ ਇਸ ਗੱਲ ਦੇ ਬੜੇ ਗਹਿਰੇ ਅਰਥ ਨੇ, ਬਹੁਤ ਹੀ ਗਹਿਰੇ। ਤੇ ਜਦੋਂ ਕੋਈ ਤੁਹਾਨੂੰ ਦੂਸਰਾ ਆ ਕੇ ਆਪਣੀ ਚਾਬੀ ਨਾਲ ਖੋਲ੍ਹੂਗਾ ਨਾ, ਤੇ ਤੁਹਾਡਾ ਕੋਈ ਨੁਕਸਾਨ ਹੀ ਕਰੂਗਾ। ਤਾਲਾ ਆਪਣੀ ਚਾਬੀ ਨਾਲ ਖੁੱਲ੍ਹੇ ਤੇ ਵਧੀਆ ਰਹਿੰਦਾ। ਤੇ ਦੋਸਤੋ, ਗੱਲਾਂ ਬਹੁਤ ਆ, ਜੇ ਮੈਂ ਕਰਦਾ ਜਾਵਾਂ, ਸਵੇਰੇ ਇੱਥੇ 10 ਮਿੰਟ ਬਹਿ ਕੇ, 5 ਮਿੰਟ ਬਹਿ ਕੇ ਮੈਂ ਤੁਹਾਡੇ ਨਾਲ ਗੱਲਾਂ ਕਰ ਲੈਂਦਾ। ਤੇ ਇਹ ਮੇਰੇ ਜਜ਼ਬਾਤੀ ਭਾਵੁਕ ਪਲ ਹੁੰਦੇ ਆ, ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਰੱਖੜੀ ਦੀਆਂ, ਬੀਤੇ ਦਿਨ ਦੀਆਂ, ਕੱਲ੍ਹ ਦੀਆਂ ਬਹੁਤ ਬਹੁਤ ਮੁਬਾਰਕਾਂ। ਸੰਸਾਰ ਪੱਧਰ ਤੇ ਇਹ ਤਿਉਹਾਰ ਜਿਹੜਾ ਵਾ, ਉਹ ਮਨਾਇਆ ਜਾਂਦਾ ਭਾਰਤ ਦੇ ਲੋਕਾਂ ਵੱਲੋਂ। ਤੇ ਬੜੀ ਚੰਗੀ ਗੱਲ ਆ ਕਿ ਇਸ ਦਿਨ ਰੁੱਸੇ ਭੈਣ ਭਰਾ ਜਿਹੜੇ ਆ, ਉਹ ਮਿਲਦੇ ਆ, ਔਰ ਭੈਣ ਹੋਵੇ ਜਾਂ ਭਰਾ ਹੋਵੇ, ਉਹ ਚਾਬੀ ਲੈ ਕੇ ਆਉਂਦੇ ਆ, ਜਿਹਦੇ ਨਾਲ ਦਿਲ ਦਾ ਜੰਗਾਲਿਆ ਤਾਲਾ ਖੁੱਲ੍ਹ ਸਕੇ। ਤੇ ਕਈ ਖੋਲ੍ਹਦੇ ਵੀ ਆ, ਕਈ ਬੰਦ ਵੀ ਰਹਿ ਜਾਂਦੇ ਆ। ਦੋਸਤੋ, ਕੱਲ੍ਹ ਨੂੰ ਮਿਲਦੇ ਫਿਰ ਕਿਸੇ ਨਵੀਆਂ ਵਲੌਗ ਦੇ ਨਾਲ, ਨਵੀਂ ਗੱਲਬਾਤ ਦੇ ਨਾਲ। ਜਿੱਥੇ ਵੀ ਤੁਸੀਂ ਚੜ੍ਹਦੇ ਲਹਿੰਦੇ ਪੰਜਾਬ, ਦੇਸ਼ ਵਿਦੇਸ਼ ਵਸਦੇ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ। ਜੀਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।